Ready, start. Haryana ਦੇ ਐਲੀਮੈਂਟਰੀ ਸਿੱਖਿਆ ਵਿਭਾਗ ਵੱਲੋਂ ਹਾਲ ਹੀ ਵਿੱਚ ਕੀਤੀ ਪ੍ਰਕਿਰਿਆ ਦੌਰਾਨ ਸੂਬੇ ਵਿੱਚ ਸਰਕਾਰੀ ਸਿੱਖਿਆ ਦੀ ਨਿਰਾਸ਼ਾਜਨਕ ਤਸਵੀਰ ਸਾਹਮਣੇ ਆਈ ਹੈ। ਰਾਜ ਵਿੱਚ ਹੈਰਾਨੀਜਨਕ ਢੰਗ ਨਾਲ 487 ਸਰਕਾਰੀ ਪ੍ਰਾਇਮਰੀ ਸਕੂਲਾਂ ਵਿੱਚ ਇੱਕ ਵੀ ਅਧਿਆਪਕ ਨਹੀਂ ਹੈ, ਜਦੋਂ ਕਿ 294 ਸਕੂਲਾਂ ਵਿੱਚ ਕੋਈ ਵਿਦਿਆਰਥੀ ਹੀ ਨਹੀਂ ਹੈ। ਜੇ ਪ੍ਰਾਇਮਰੀ ਸਿੱਖਿਆ ਦੀ ਇਹ ਦਸ਼ਾ ਹੈ ਤਾਂ ਸੈਕੰਡਰੀ ਤੇ ਉੱਚ ਸਿੱਖਿਆ ਦੀ ਹਾਲਤ ਤਾਂ ਹੋਰ ਨਾਜ਼ੁਕ ਹੋਣੀ ਹੀ ਹੈ। ਅਧਿਆਪਕਾਂ ਦੀ ਕਾਫੀ ਕਮੀ ਹੋਣ ਦੇ ਬਾਵਜੂਦ ਅਸਾਮੀਆਂ ਤਰਕਸੰਗਤ ਕਰਨ ਦੀ ਇਸ ਪ੍ਰਕਿਰਿਆ ਵਿੱਚ 5313 ਟੀਚਿੰਗ ਪੋਸਟਾਂ ਖਤਮ ਕਰ ਦਿੱਤੀਆਂ ਗਈਆਂ ਹਨ। ਵਿਦਿਆਰਥੀ ਅਧਿਆਪਕ ਅਨੁਪਾਤ 28.1 ਤੇ ਸ਼ਾਇਦ ਸੰਭਾਲਣਯੋਗ ਲੱਗ ਰਿਹਾ ਹੈ, ਪਰ ਜ਼ਮੀਨੀ ਹਕੀਕਤ ਇਸ ਤੋਂ ਕਿਤੇ ਖਰਾਬ ਹੈ। TGT ਦੀਆਂ 16,500 ਤੋਂ ਵੱਧ ਅਤੇ PGT ਦੀਆਂ 11,341 ਅਸਾਮੀਆਂ ਖਾਲੀ ਪਈਆਂ ਹਨ। ਯੂਨੀਵਰਸਿਟੀਆਂ ਤੇ ਕਾਲਜ ਵੀ ਅਕਾਦਮਿਕ ਅਮਲੇ ਦੀ ਵੱਡੀ ਕਮੀ ਨਾਲ ਜੂਝ ਰਹੇ ਹਨ। ਸਰਕਾਰੀ ਕਾਲਜਾਂ ਵਿੱਚ ਲੈਕਚਰਾਰਾਂ ਦੀਆਂ ਕਰੀਬ ਅੱਧੀਆਂ ਅਸਾਮੀਆਂ ਖਾਲੀ ਪਈਆਂ ਹਨ। ਬਜਟ ਵਿੱਚ ਵਰਤੀ ਲਾਪਰਵਾਹੀ ਸੰਕਟ ਨੂੰ ਹੋਰ ਡੂੰਘਾ ਕਰਦੀ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪਿਛਲੇ ਸਾਲ ਇੱਕ ਮਾਮਲੇ ਵਿੱਚ ਪਟੀਸ਼ਨ ਦੀ ਸੁਣਵਾਈ ਕਰਦਿਆਂ ਸਿੱਖਿਆ ਖੇਤਰ ਵਿੱਚ 10,675 ਕਰੋੜ ਰੁਪਏ ਸਰੈਂਡਰ ਕਰ ਦਿੱਤੇ ਜਾਣ ਦਾ ਪੱਖ ਛੋਹਿਆ ਸੀ। ਅਲਾਟ ਹੋਏ ਪੈਸੇ ਦੀ ਪੂਰੀ ਵਰਤੋਂ ਨਹੀਂ ਕੀਤੀ ਗਈ ਸੀ। ਜੇ ਸਰਕਾਰ ਅਲਾਟ ਹੋਏ ਪੈਸੇ ਨੂੰ ਅਸਰਦਾਰ ਤਰੀਕੇ ਨਾਲ ਵਰਤਣ ਵਿੱਚ ਹੀ ਅਯੋਗ ਹੈ ਤਾਂ ਕੌਮੀ ਸਿੱਖਿਆ ਨੀਤੀ ਤਹਿਤ ਸਿੱਖਿਆ ਤੰਤਰ ਨੂੰ ਮਜ਼ਬੂਤ ਕਰਨ ਦਾ ਦਾਅਵਾ ਖੋਖਲਾ ਹੈ। ਹੈਰਾਨੀ ਦੀ ਗੱਲ ਨਹੀਂ ਕਿ ਗਣਿਤ ਤੇ ਲਿਖਣ ਪੜ੍ਹਨ ਦੇ ਪੱਖ ਤੋਂ ਹਰਿਆਣਾ ਦੇ ਸਰਕਾਰੀ ਸਕੂਲ ਪੰਜਾਬ ਤੇ ਹਿਮਾਚਲ ਪ੍ਰਦੇਸ਼ ਦੇ ਸਕੂਲਾਂ ਤੋਂ ਪਿੱਛੇ ਹਨ ਡੰਡੀ। ਸਿੱਖਿਆ ਰਿਪੋਰਟ ਦੀ ਸਾਲਾਨਾ ਸਥਿਤੀ ਨਿਰਾਸ਼ਾਜਨਕ ਤਸਵੀਰ ਪੇਸ਼ ਕਰਦੀ ਹੈ। ਦਿਹਾਤੀ ਸਰਕਾਰੀ ਸਕੂਲਾਂ ਵਿੱਚ ਅੱਠਵੀਂ ਜਮਾਤ ਦੇ ਸਿਰਫ਼ 43.1% ਵਿਦਿਆਰਥੀ ਹੀ ਭਾਗ ਗਣਿਤ ਕਰ ਸਕਦੇ ਹਨ, ਜਦੋਂ ਕਿ 2022 ਵਿੱਚ ਇਹ ਪ੍ਰਤੀਸ਼ਤ 49.5 ਸੀ ਡੰਡੀ। ਪੰਜਾਬ ਵਿੱਚ ਇਹ ਪ੍ਰਤੀਸ਼ਤ 58 ਤੇ ਹਿਮਾਚਲ ਵਿੱਚ 44 ਹੈ ਡੰਡੀ। ਪੜ੍ਹਨ ਦੀ ਸਮਰੱਥਾ ਵੀ ਚਿੰਤਾਜਨਕ ਹੈ। ਪੰਜਵੀਂ ਜਮਾਤ ਦੇ ਕੇਵਲ 53.9% ਵਿਦਿਆਰਥੀ ਹੀ ਦੂਜੀ ਜਮਾਤ ਦੇ ਪੱਧਰ ਦਾ ਪਾਠ ਪੜ੍ਹਨ ਦੇ ਯੋਗ ਹਨ ਡੰਡੀ। ਸਕੂਲਾਂ ਨੂੰ ਬੰਦ ਕਰਨ ਤੇ ਅਧਿਆਪਕਾਂ ਦੀਆਂ ਅਸਾਮੀਆਂ ਖਤਮ ਕਰਨ ਦੀ ਬਜਾਏ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਭਰਤੀ, ਬੁਨਿਆਦੀ ਢਾਂਚੇ ਤੇ ਫੰਡਿੰਗ ਨੂੰ ਤਰਜੀਹ ਦੇਵੇ ਡੰਡੀ। ਅਧਿਆਪਕਾਂ ਦੀ ਲੋੜ ਮੁਤਾਬਕ ਭਰਤੀ ਕੀਤੀ ਜਾਵੇ ਤੇ ਉਹਨਾਂ ਨੂੰ ਢੁਕਵੇਂ ਥਾਂ ਤਾਇਨਾਤੀ ਦਿੱਤੀ ਜਾਵੇ ਡੰਡੀ। ਇਸ ਤੋਂ ਇਲਾਵਾ ਬੁਨਿਆਦੀ ਢਾਂਚੇ ਨੂੰ ਸਮੇਂ ਦੇ ਹਾਣ ਦਾ ਬਣਾਇਆ ਜਾਵੇ ਅਤੇ ਲੋੜੀਂਦਾ ਬਜਟ ਵੀ ਰੱਖਿਆ ਜਾਵੇ ਡੰਡੀ। ਨਹੀਂ ਤਾਂ ਹਰਿਆਣਾ ਦੇ ਸਿੱਖਿਆ ਖੇਤਰ ਦਾ ਪੱਧਰ ਡਿੱਗਦਾ ਹੀ ਜਾਵੇਗਾ, ਜਿਸ ਦਾ ਨੁਕਸਾਨ ਵਿਦਿਆਰਥੀਆਂ ਨੂੰ ਹੀ ਝੱਲਣਾ ਪਏਗਾ ਤੇ ਸੂਬਾ ਬਾਕੀ ਮੁਲਕ ਨਾਲੋਂ ਪਛੜ ਜਾਵੇਗਾ ਡੰਡੀ।